ਜਿਨ ਸਿਰਿਆ ਤਿਨੈ ਸਵਾਰਿਆ।। ਲਾਹੌਰ ਵਿਖੇ ਭਾਈ ਗੁਰਦਿਆਲ ਜੀ ਦੇ ਘਰ ਇੱਕ ਪੁੱਤਰ ਪੈਦਾ ਹੋਇਆ, ਜਿਸ ਦਾ ਨਾਮ ਹਰੀਦਾਸ। ਸੋਢੀ ਵੰਸ਼ ਦੇ ਇਸ ਲਾਲ ਦਾ ਵਿਆਹ ਬੀਬੀ ਅਨੂਪੀ ਜੀ ਨਾਲ ਹੋਇਆ। ਬੀਬੀ ਅਨੂਪੀ ਜੀ ਦਾ ਸੁਭਾਅ ਤੇ ਦਿਲੀ ਦਇਆ ਨੂੰ ਦੇਖਦੇ ਹੋਏ। ਦਇਆ ਕੌਰ ਕਰਕੇ ਜਾਣਿਆ ਜਾਂਦਾ ਸੀ। ਦੋਵੇਂ ਪਤੀ-ਪਤਨੀ ਨਾਮ ਜਪਦੇ, ਕਿਰਤ ਕਮਾਈ ਕਰਦੇ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਬਹੁਤ ਅਨੰਦ ਨਾਲ ਚੂਨਾ ਮੰਡੀ ਲਾਹੌਰ ਰਹਿ ਰਹੇ ਸਨ। ਉਸ ਪਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ। ਉਹਨਾਂ ਦੀ ਭਗਤੀ ਤੇ ਨੇਕ ਕਮਾਈ ਨੂੰ ਬਾਰਾਂ ਸਾਲ ਬਾਅਦ ਭਾਗ ਲੱਗਾ ਅਤੇ ਪੱਚੀ ਸੰਮਤ ਪੰਦਰਾਂ ਸੌ ਇਕਾਨਵੇਂ ਨੂੰ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਹੋਇਆ। ਨਾਮ ਤਾਂ ਸ੍ਰੀ ਰਾਮਦਾਸ ਰੱਖਿਆ, ਪਰ ਪਰਿਵਾਰ 'ਚ ਜ਼ਿਆਦਾਤਰ ਆਪ ਜੀ ਨੂੰ ਜੇਠਾ ਕਰਕੇ ਹੀ ਬੁਲਾਏ ਜਾਂਦੇ। ਜੇਠਾ ਤੋਂ ਭਾਵ ਹੈ ਪਹਿਲਾ ਵੱਡਾ ਪੁੱਤਰ। ਜੇਠਾ ਜੀ ਦਾ ਇੱਕ ਵਾਰ ਹਰਦਿਆਲ ਤੇ ਭੈਣ ਰਾਮਦਾਸੀ ਹੋਈ। ਸਮਾਂ ਅਨੰਦ ਤੇ ਗ੍ਰਹਿਸਤ ਦੇ ਕੰਮ ਧੰਦਿਆਂ 'ਚ ਬਹੁਤ ਸੋਹਣਾ ਗੁਜ਼ਰਨ ਲੱਗਾ ਸੀ, ਪਰ ਅਕਾਲ ਪੁਰਖ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜੇਠਾ ਜੀ ਅਜੇ ਛੋਟੀ ਉਮਰ ਦੇ ਹੀ ਸਨ ਕਿ ਪਹਿਲਾਂ ਮਾਤਾ ਜੀ ਅਤੇ ਫਿਰ ਕੁਝ ਸਮੇਂ ਬਾਅਦ ਪਿਤਾ ਜੀ ਦਾ ਦੇਹਾਂਤ ਹੋ ਗਿਆ। ਬੱਚੇ ਹੁਣ ਆਪਣੀ ਨਾਨੀ ਕੋਲ ਪਿੰਡ ਬਾਸਰਕੇ ਅੰਮ੍ਰਿਤਸਰ ਰਹਿਣ ਲੱਗ ਪਏ। ਬਾਸਰਕੇ ਉਹ ਪਿੰਡ ਹੈ ਜਿੱਥੇ ਸ੍ਰੀ ਗੁਰੂ ਰਾਮਦਾਸ ਅਮਰਦਾਸ ਜੀ ਦਾ ਜਨਮ ਹੋਇਆ। ਸ੍ਰੀ ਗੁਰੂ ਅਮਰਦਾਸ ਜੀ ਸ੍ਰੀ ਗੁਰੂ ਅੰਗਦ ਸਾਹਿਬ ਜੀ ਦੇ ਸ਼ਰਧਾਲੂ ਸਨ। ਉਹ ਗੋਇੰਦਵਾਲ ਵਿਖੇ ਹੀ ਰਹਿੰਦੇ ਸਨ। ਕਦੀ-ਕਦੀ ਉਹ ਬਾਸਰਕੇ ਆਉਂਦੇ। ਭਾਈ ਜੇਠਾ ਜੀ ਹੁਣ ਆਪਣੇ ਭਰਾ, ਭੈਣ ਤੇ ਨਾਨੀ ਦਾ ਪਾਲਣ-ਪੋਸ਼ਣ ਕਰਨ ਲਈ ਘੁੰਗਣੀਆਂ ਵੇਚਦੇ ਸਨ। ਘਰ ਦੀ ਸਾਰੀ ਜ਼ਿੰਮੇਵਾਰੀ ਉਹਨਾਂ ਉੱਪਰ ਹੀ ਸੀ। ਦਸ ਸਾਲ ਤੱਕ ਭਾਈ ਜੇਠਾ ਜੀ ਬਾਸਰਕੇ ਹੀ ਰਹੇ। ਫਿਰ ਸ੍ਰੀ ਗੁਰੂ ਅਮਰਦਾਸ ਜੀ ਦੀ ਸਲਾਹ ਨਾਲ ਅਤੇ ਗੁਰੂ ਬਾਬੇ ਦੀ ਬਾਣੀ ਦਾ ਮੋਹ ਉਹਨਾਂ ਨੂੰ ਗੋਇੰਦਵਾਲ ਲੈ ਆਇਆ। ਹੁਣ ਭਾਈ ਜੇਠਾ ਜੀ ਗੁਰੂ ਅਤੇ ਸੰਗਤ ਦੀ ਸੇਵਾ ਕਰਦੇ, ਬਾਕੀ ਸਮਾਂ ਆਪਣਾ ਜੀਵਨ ਨਿਰਬਾਹ ਚਲਾਉਣ ਲਈ ਘੁੰਗਣੀਆਂ ਵੇਚਦੇ। ਗੁਰੂ ਪਿਆਰ ਵਿੱਚ ਉਹ ਆਪਣਾ ਆਪ ਭੁੱਲ ਜਾਂਦੇ, ਜੋ ਸੇਵਾ ਮਿਲਦੀ ਉਹ ਹੱਸ ਕੇ ਕਰਦੇ। ਨਾਮ ਸਿਮਰਨ ਤੇ ਸੇਵਾ ਦਾ ਨੂਰ ਹੁਣ ਉਹਨਾਂ ਦੇ ਮੁਖੜੇ 'ਤੇ ਝਲਕਦਾ ਸੀ। ਇੱਕ ਦਿਨ ਸ੍ਰੀ ਗੁਰੂ ਅਮਰਦਾਸ ਜੀ ਅਤੇ ਗੁਰੂ ਮਹਿਲ ਬੀਬੀ ਰਾਮ ਕੌਰ ਜੀ ਬੈਠੇ ਹੋਏ ਸਨ। ਬੀਬੀ ਰਾਮ ਕੌਰ ਜੀ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਸਾਡੀ ਬੇਟੀ ਹੁਣ ਵਿਆਹ ਯੋਗ ਹੋ ਗਈ ਹੈ, ਕਿਉਂ ਨਾ ਇਸ ਲਈ ਵਰ ਲੱਭਿਆ ਜਾਵੇ। ਤਾਂ ਗੁਰੂ ਜੀ ਬੋਲੇ ਕਿ ਕੈਸਾ ਵਰ ਚਾਹੀਦਾ ਹੈ ਭਾਨੀ ਵਾਸਤੇ? ਮਾਤਾ ਜੀ ਨੇ ਕਿਹਾ ਕਿ ਜੋ ਗੁਰੂ ਘਰ ਦਾ ਪ੍ਰੇਮੀ, ਨਿਤਨੇਮੀ, ਸੇਵਾ ਭਾਵਨਾ ਵਾਲਾ ਤੇ ਬਹੁਤ ਸੋਹਣਾ ਸੁਨੱਖਾ ਹੋਵੇ, ਬਿਲਕੁਲ ਉਹ ਜੋ ਸੇਵਾ ਕਰ ਰਿਹਾ ਹੈ ਐਸਾ। ਤਾਂ ਗੁਰੂ ਸਾਹਿਬ ਨੇ ਰਾਮਦਾਸ ਜੀ ਨੂੰ ਅਸੀਸ ਦਿੰਦਿਆਂ ਕਿਹਾ ਕਿ ਐਸਾ ਤਾਂ ਫਿਰ ਉਹੀ ਹੈ। ਕੁਝ ਸਮਾਂ ਪਾ ਕੇ ਬੀਬੀ ਭਾਨੀ ਜੀ ਦੀ ਮੰਗਣੀ ਭਾਈ ਰਾਮਦਾਸ ਜੀ ਨਾਲ ਕਰ ਦਿੱਤੀ। ਆਪ ਜੀ ਦਾ ਵਿਆਹ।
ਬਾਈ ਫੱਗਣ ਸੰਮਤ ਸੋਲਾਂ ਸੌ ਦਸ ਬਿਕਰਮੀ ਨੂੰ ਹੋਇਆ ਅਤੇ ਗੁਰੂ ਸਾਹਿਬ ਨੇ ਅਨੰਦ ਕਾਰਜ ਦੀ ਪਰੰਪਰਾ ਸ਼ੁਰੂ ਕੀਤੀ। ਹੁਣ ਦੋਵੇਂ ਹੀ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਅਤੇ ਗੁਰੂ ਜਸ ਗਾਇਨ ਕਰਦੇ। ਬੀਬੀ ਭਾਨੀ ਜੀ ਗੁਰੂ ਸਾਹਿਬ ਦੀ ਸੇਵਾ ਕਰਦੇ। ਸ੍ਰੀ ਗੁਰੂ ਰਾਮਦਾਸ ਜੀ ਦਾ ਧਿਆਨ ਲੰਗਰ ਵਿੱਚ ਜ਼ਿਆਦਾ ਰਹਿੰਦਾ ਕਿ ਕਿਤੇ ਕੋਈ ਗੁਰੂ ਘਰੋਂ ਭੁੱਖਾ ਹੀ ਨਾ ਚਲਿਆ ਜਾਵੇ। ਗੁਰੂ ਸਾਹਿਬ ਦਾ ਹੁਕਮ ਸੀ, ਪਹਿਲੇ ਪੰਗਤ ਪਾਛੇ ਸੰਗਤ। ਲੰਗਰ ਵਿੱਚ ਕਈ ਪ੍ਰਕਾਰ ਦੇ ਭੋਜਨ ਪਦਾਰਥ ਬਣਾਏ ਜਾਂਦੇ। ਦੇਰ ਰਾਤ ਤੱਕ ਲੰਗਰ ਖੁੱਲ੍ਹਾ ਰਹਿੰਦਾ ਤੇ ਸੰਗਤ ਲੰਗਰ ਛਕ ਕੇ ਧੰਨ ਧੰਨ ਕਰਦੀ। ਲੰਗਰ ਵਿੱਚ ਬਾਲਣ ਇਕੱਠਾ ਕਰਨਾ, ਰਾਸ਼ਨ ਢੋਣਾ, ਦਾਲ ਭਾਜੀ ਸਾਫ਼ ਕਰਨੀ ਤੇ ਬਣਾਉਣੀ, ਲੰਗਰ ਵਰਤਾਉਣਾ, ਬਰਤਨ ਸਾਫ਼ ਕਰਨੇ ਅਤੇ ਲੰਗਰ ਘਰ ਦੀ ਗੁਰੂ ਘਰ ਦੀ ਸਫਾਈ ਆਦਿ ਦੀ ਸੇਵਾ ਕਰਨ ਦਾ ਮੌਕਾ ਮਿਲਦਾ। ਲੰਗਰ ਵਿੱਚ ਕਿਸੇ ਕਿਸਮ ਦਾ ਵਿਤਕਰਾ ਨਹੀਂ ਸੀ ਕੀਤਾ ਜਾਂਦਾ। ਰੰਗ, ਭੇਦ, ਜਾਤ, ਪਾਤ, ਊਚ, ਨੀਚ, ਅਮੀਰ, ਗਰੀਬ ਸਭ ਇੱਕੋ ਹੀ ਪੰਗਤ ਵਿੱਚ ਬੈਠ ਕੇ ਲੰਗਰ ਛਕਦੇ, ਜਿਸ ਨਾਲ ਆਪਣੇ ਆਪ ਨੂੰ ਅਖੌਤੀ ਉੱਚੀ ਜਾਤ ਸਮਝਣ ਵਾਲੇ ਗੁਰੂ ਜੀ ਦਾ ਵਿਰੋਧ ਕਰਨ ਲੱਗੇ। ਇਹਨਾਂ ਦਾ ਮੁਖੀ ਹਰੀ ਰਾਮ ਖੱਤਰੀ ਮਰਵਾਹਾ ਸੀ, ਜਿਸ ਨੂੰ ਅਸੀਂ ਤਪੇ ਦੇ ਨਾਮ ਨਾਲ ਜਾਣਦੇ ਹਾਂ। ਉਹ ਆਪਣੇ ਅਖੌਤੀ ਉੱਚੀ ਜਾਤ ਵਾਲਿਆਂ ਦੇ ਖੂਹ ਤੋਂ ਸੰਗਤਾਂ ਨੂੰ ਪਾਣੀ ਨਹੀਂ ਸੀ ਭਰਨ ਦਿੰਦਾ। ਸੋ ਗੁਰੂ ਜੀ ਨੇ ਇਹ ਫੈਸਲਾ ਕੀਤਾ ਕਿ ਇੱਥੇ ਇੱਕ ਬਾਉਲੀ ਦਾ ਨਿਰਮਾਣ ਕੀਤਾ ਜਾਵੇ। ਬਾਉਲੀ ਦੀ ਖੁਦਵਾਈ ਸ਼ੁਰੂ ਹੋ ਗਈ। ਹੁਣ ਭਾਈ ਰਾਮਦਾਸ ਜੀ ਇੱਟਾਂ, ਰੋੜੇ, ਸੀਮਿੰਟ, ਬਜਰੀ, ਰੇਤ ਦੀ ਸੇਵਾ ਭੱਜ-ਭੱਜ ਕੇ ਕਰਦੇ। ਬਹੁਤ ਤੇਜ਼ੀ ਨਾਲ ਸੇਵਾ ਦਾ ਕੰਮ ਚੱਲ ਰਿਹਾ ਸੀ। ਐਸੇ ਹੀ ਇੱਕ ਦਿਨ ਸੇਵਾ ਕਰਦੇ ਸਮੇਂ ਉਹਨਾਂ ਦੇ ਕੁਝ ਰਿਸ਼ਤੇਦਾਰ ਆਏ ਤੇ ਬੁਰਾ ਭਲਾ ਕਹਿਣ ਲੱਗੇ ਕਿ ਆਪ ਇੱਥੇ ਜਵਾਈ ਹੋਣ ਦੇ ਨਾਤੇ ਰਹਿ ਰਹੇ ਹੋ ਤੇ ਸ੍ਰੀ ਗੁਰੂ ਅਮਰਦਾਸ ਜੀ ਆਪ ਤੋਂ ਮਜ਼ਦੂਰੀ ਕਰਾ ਰਹੇ ਹਨ। ਇਸ 'ਤੇ ਆਪ ਜੀ ਨੇ ਉਹਨਾਂ ਦੀ ਇੱਕ ਨਾ ਸੁਣੀ ਅਤੇ ਗੁਰੂ ਜੀ ਨੂੰ ਕਿਹਾ ਕਿ ਉਹਨਾਂ ਨੂੰ ਮਾਫ਼ ਕਰ ਦੇਣ, ਕਿਉਂਕਿ ਉਹ ਗੁਰੂ ਘਰ ਦੀ ਮਹਾਨਤਾ ਨੂੰ ਨਹੀਂ ਸਮਝਦੇ, ਉਹਨਾਂ ਦੀ ਸੋਚ ਦਾ ਪੱਧਰ ਹੀ ਨੀਵਾਂ ਹੈ। ਸੰਨ ਪੰਦਰਾਂ ਸੌ ਉਣਾਹਠ ਈਸਵੀ ਵਿੱਚ ਬਾਉਲੀ ਦੀ ਸੇਵਾ ਪੂਰੀ ਹੋਈ ਅਤੇ ਚੁਰਾਸੀ ਪੌੜੀਆਂ ਵਾਲੀ ਬਾਉਲੀ ਅੱਜ ਗੋਇੰਦਵਾਲ ਸਾਹਿਬ ਵਿਖੇ ਸੰਗਤਾਂ ਦੇ ਦਰਸ਼ਨ ਦੀਦਾਰਿਆਂ ਲਈ ਸੁਸ਼ੋਭਿਤ ਹੈ। ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਇੱਕ ਦਰਖਾਸਤ ਗਈ ਕਿ ਜਿਸ ਵਿੱਚ ਅਖੌਤੀ ਉੱਚੀ ਜਾਤ ਦੇ ਲੋਕਾਂ ਨੇ ਇਹ ਲਿਖਿਆ ਕਿ ਸ੍ਰੀ ਗੁਰੂ ਅਮਰਦਾਸ ਜੀ ਦੇ ਲੰਗਰ ਸ਼ੁਰੂ ਕਰਨ ਨਾਲ ਹਿੰਦੂ ਧਰਮ 'ਤੇ ਖ਼ਤਰਾ ਬਣ ਗਿਆ ਹੈ। ਸਹੀ ਫੈਸਲਾ ਕਰਨ ਲਈ ਬਾਦਸ਼ਾਹ ਅਕਬਰ ਨੇ ਗੁਰੂ ਸਾਹਿਬ ਨੂੰ ਬੁਲਾਇਆ। ਸ੍ਰੀ ਗੁਰੂ ਅਮਰਦਾਸ ਜੀ ਨੇ ਭਾਈ ਰਾਮਦਾਸ ਜੀ ਨੂੰ ਭੇਜਿਆ। ਦਰਬਾਰ ਵਿੱਚ ਭਾਈ ਰਾਮਦਾਸ ਜੀ ਨੇ ਨਿਧੜਕ ਹੋ ਕੇ ਲੰਗਰ ਪ੍ਰਥਾ, ਹਿੰਦੂ ਧਰਮ ਪ੍ਰਣਾਲੀ ਅਤੇ ਗੁਰੂ ਘਰ ਵੱਲੋਂ ਮਨੁੱਖਤਾ ਦੇ ਸਤਿਕਾਰ ਆਦਿ ਦਾ ਚਾਨਣਾ ਪਾਇਆ, ਜਿਸ ਤੋਂ ਪ੍ਰਭਾਵਿਤ ਹੋ ਕੇ ਬਾਦਸ਼ਾਹ ਅਕਬਰ ਨੇ ਇਹ ਦਰਖਾਸਤ ਖਾਰਜ ਕਰ ਦਿੱਤੀ ਕਿ ਆਪ ਗੁਰੂ ਘਰ ਆਉਣ ਕਿ ਪਹਿਲਾਂ ਪੰਗਤ ਫਿਰ ਸੰਗਤ। ਬਾਅਦ ਬਹੁਤ ਪ੍ਰਸੰਨ ਹੋਇਆ ਤੇ ਉਸ ਨੇ ਅੰਮ੍ਰਿਤਸਰ ਵਿਖੇ ਪਈ ਜ਼ਮੀਨ ਦਾ ਇੱਕ ਟੁਕੜਾ ਗੁਰੂ ਘਰ ਨੂੰ ਦੇਣ ਲਈ ਕਿਹਾ। ਗੁਰੂ ਸਾਹਿਬ ਨੇ ਉਸ ਦੀ ਇਹ ਪੇਸ਼ਕਸ਼ ਸਵੀਕਾਰ ਕਰ ਸਵੀਕਾਰ ਨਾ ਕੀਤੀ ਤੇ ਕਿਹਾ ਕਿ ਕਿਸਾਨ ਇਸ ਹਾਲਤ ਵਿੱਚ ਨਹੀਂ ਹਨ ਕਿ ਉਹ ਆਪ ਦਾ ਮਾਲੀਆ ਆਪ ਦਾ ਮਾਲੀਆ ਦਾ ਦੇ ਸਕਣ।
ਅਗਰ ਆਪ ਸੇਵਾ ਹੀ ਕਰਨਾ ਚਾਹੁੰਦੇ ਹੋ ਤਾਂ ਲਾਹੌਰ ਖਿੱਤੇ ਦੇ ਮਾਲੀਆ ਮਾਫ਼ ਕਰ ਦਿਓ। ਬਾਦਸ਼ਾਹ ਨੇ ਇਹ ਗੱਲ ਮੰਨ ਲਈ ਤੇ ਮਾਲੀਆ ਮਾਫ਼ ਕਰ ਦਿੱਤਾ। ਇਸ ਨਾਲ ਕਿਸਾਨ ਗੁਰੂ ਜੀ ਦਾ ਜਸ ਗਾਉਣ ਲੱਗੇ। ਸ੍ਰੀ ਗੁਰੂ ਅਮਰਦਾਸ ਜੀ ਦੀ ਉਮਰ ਚੁਰਾਨਵੇਂ ਸਾਲ ਹੋ ਚੁੱਕੀ ਸੀ। ਇੱਕ ਦਿਨ ਗੁਰੂ ਜੀ ਨੇ ਭਾਈ ਰਾਮਾ ਜੀ ਅਤੇ ਭਾਈ ਰਾਮਦਾਸ ਜੀ ਨੂੰ ਹੁਕਮ ਦਿੱਤਾ ਕਿ ਦੋਵੇਂ ਹੀ ਇੱਕ ਇੱਕ ਥੜਾ ਬਣਾਉਣ। ਦੋਵੇਂ ਤਾਂ ਥੜੇ ਤਿਆਰ ਹੋ ਗਏ। ਗੁਰੂ ਸਾਹਿਬ ਨੇ ਕਿਹਾ ਕਿ ਉਵੇਂ ਨਹੀਂ ਬਣੇ ਜਿਵੇਂ ਕਿਹਾ ਸੀ, ਇਹ ਦੋਵੇਂ ਥੜੇ ਢਾਹ ਦਿੱਤੇ ਜਾਣ ਤੇ ਫਿਰ ਦੁਬਾਰਾ ਬਣਾਏ ਦਿੱਤੇ ਜਾਣ। ਥੜੇ ਫਿਰ ਤਿਆਰ ਹੋਏ ਤੇ ਫਿਰ ਢਾਹ ਦਿੱਤੇ। ਤੀਸਰੀ ਵਾਰ ਵੀ ਫਿਰ ਗੁਰੂ ਸਾਹਿਬ ਨੇ ਥੜੇ ਢਾਹੁਣ ਦਾ ਹੁਕਮ ਦਿੱਤਾ। ਭਾਈ ਰਾਮਾ ਜੀ ਖਿਝ ਗਏ, ਪਰ ਭਾਈ ਰਾਮੀ ਰਾਮਦਾਸ ਜੀ ਨੇ ਫਿਰ ਥੜਾ ਤਿਆਰ ਕੀਤਾ। ਗੁਰੂ ਜੀ ਨੇ ਫਿਰ ਚੌਥੀ, ਪੰਜਵੀਂ, ਛੇਵੀਂ ਵਾਰ ਥੜਾ ਢੁਆ ਦਿੱਤਾ। ਆਖਿਰ ਸੱਤਵੀਂ ਵਾਰ ਗੁਰੂ ਸਾਹਿਬ ਨੇ ਥੜਾ ਪ੍ਰਵਾਨ ਕਰਦਿਆਂ ਭਾਈ ਰਾਮਦਾਸ ਜੀ ਨੂੰ ਗਲੇ ਲਾਇਆ ਤੇ ਅਸੀਸ ਦਿੱਤੀ। ਆਪ ਜੀ ਦਾ ਅਟੁੱਟ ਨਿਸ਼ਠਾ, ਸੱਚੀ ਭਾਵਨਾ ਤੇ ਹੁਕਮ ਦੀ ਪਾਲਣਾ ਵੇਖ ਕੇ ਸੰਗਤਾਂ ਵੀ ਹੈਰਾਨ ਰਹਿ ਗਈਆਂ। ਗੁਰੂ ਸਾਹਿਬ ਨੇ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਗੁਰਤਾ ਗੱਦੀ ਦੇਣ ਦੀਆਂ ਰਸਮਾਂ ਕੀਤੀਆਂ ਜਾਣ ਅਤੇ ਭਾਈ ਰਾਮਦਾਸ ਜੀ ਨੂੰ ਸ੍ਰੀ ਗੁਰੂ ਰਾਮਦਾਸ ਜੀ ਦਾ ਖਿਤਾਬ ਦੇ ਕੇ ਨਿਵਾਜਿਆ। ਭਾਈ ਸੰਤਾ ਬਲਵੰਡ ਜੀ ਰਾਮਕਲੀ ਦੀ ਵਾਰ 'ਚ ਫਰਮਾਉਂਦੇ ਹਨ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਹੁਣ ਵੀ ਸ੍ਰੀ ਗੁਰੂ ਰਾਮਦਾਸ ਜੀ ਆਪ ਹੀ ਸੇਵਾ ਕਰਦੇ ਤੇ ਕਰਵਾਉਂਦੇ। ਸੰਗਤਾਂ ਆਪ ਦੇ ਦਰਸ਼ਨ ਅਤੇ ਕਥਾ ਵਿਖਿਆਨ ਸੁਣ ਕੇ ਜੀਵਨ ਸਫਲਾ ਕਰਦੀਆਂ। ਜਦੋਂ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਿੱਧ ਮਿਲਣ ਲਈ ਆਏ ਤਾਂ ਗੁਰੂ ਜੀ ਨੇ ਉਹਨਾਂ ਦੁਆਰਾ ਕੀਤੇ ਪ੍ਰਸ਼ਨਾਂ ਦੇ ਉੱਤਰ ਬਹੁਤ ਹੀ ਢੁਕਵੇਂ ਤੇ ਸਮਝ ਆਉਣ ਵਾਲੇ ਦਿੱਤੇ। ਗੁਰੂ ਜੀ ਨੇ ਮਨ ਦੀ ਅਵਸਥਾ ਬਾਰੇ ਫਰਮਾਇਆ, ਗਾਵੇ ਰਾਗ ਭਾਤ ਬਹੁ ਬੋਲੇ, ਇਹ ਮਨੁੱਖਾ ਖੇਲ ਲੇ ਖੇਲ। ਜੋਵੇ ਕੂਪ ਸਿੰਚਨ ਕੋ ਬਸੂਦਾ, ਉਠ ਬੈਲ ਗਏ ਚਰਬੇਲ। ਅੰਤ ਜੁਗਤਿ ਦੱਸਦਿਆਂ ਫਰਮਾਇਆ, ਕਾਇਆ ਨਗਰ ਮੇ ਕਮਰ ਹਰ ਬੋਵੇ ਹਰ ਜਾਮੈ ਹਰਿਆ ਖੇਤ। ਮਨੁਆ ਸਥਿਰ ਬੈਲ ਮਨ ਜੋਵੇ ਹਰ ਸਿੰਚੇ ਗੁਰਮਤਿ ਜੇਤ।